ਦੀ ਕੋਈ ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਵੀ ਸ਼ੀਲੂ ਨੇ ਗੱਲ ਕੀਤੀ ਆ ਮਿੱਤਰੋ ਬਾਹਰ, ਤਾਂ ਉਹ ਇਦਾਂ ਨਹੀਂ ਵੀ ਉਹਨੂੰ ਵੀਹ ਤੀਹ ਲੱਖ ਰੁਪਈਆ ਇੱਕ ਟੀਮ ਹੀ ਦਊਗੀ ਆਪਦੀ ਉਹਨੂੰ ਇਕੱਲੇ ਨੂੰ ਮਿੱਤਰੋ। ਸੋ ਦੱਸਦੇ ਆ ਆਪਾਂ ਵੀ ਕਿਹੜਾ ਪਲੇਅਰ ਕਿੰਨੇ ਪੈਸੇ ਜੋ ਹੈ ਮਿਲਦੇ ਆ ਉਹਨੂੰ, ਕਿਹੜਾ ਜੋ ਹੈ ਟੌਪ ਤੇ ਆ ਇਸ ਟਾਈਮ ਸਭ ਤੋਂ ਮਹਿੰਗਾ ਖਿਡਾਰੀ ਕਿਹੜਾ ਕਿ ਮਿੱਤਰੋ। ਪਾਲਾ ਬ੍ਰਾਂਡ ਬਣਿਆ ਹੋਇਆ ਵੀ ਜੇ ਉਹਨੂੰ ਮੰਗ ਹੀ ਰੱਖਦੀ ਵੀ ਆਉਣਾ ਹੀ ਆ ਤੂੰ ਇਕੱਲੇ ਮੇਲੇ ਤੇ, ਤਾਂ ਪੰਜ ਲੱਖ ਵੀ ਕਵੇ ਤਾਂ ਵੀ ਕਮੇਟੀ। ਸ਼ੋਅ ਮੈਚਾਂ ਤੇ ਜਿੱਦਾਂ ਫਰੰਦੀਪੁਰੀਆ ਗੋਪੀ ਹੋ ਗਿਆ, ਤਾਂ ਉਹ ਗੋਪੀ ਕਿੰਨੇ ਕੁ ਪੈਸੇ ਲੈਂਦਾ? ਤਾਂ ਗੋਪੀ ਉਸਤਾਦ ਵੀ ਮਿੱਤਰੋ ਲੱਖ ਦੇ ਕਰੀਬ ਸਾਈ ਫੜਦਾ, ਲੱਖ ਰੁਪਈਆ ਲੈਣਾ ਹੀ ਪੈਂਦਾ ਉਹਨੂੰ, ਕਿਉਂਕਿ ਇੱਕ ਕੋਈ ਪੁੱਛਦਾ ਮਿੱਤਰੋ ਵੀ ਸ਼ੀਲੂ ਕਿੰਨੇ ਪੈਸੇ ਕਮਾਉਂਦਾ, ਪਾਲੇ ਨੂੰ ਕਿੰਨਾ ਦਿੰਦੇ ਆ ਕਮੇਟੀਆਂ ਜੋ ਹੈ, ਸ਼ੀਲੂ ਨੂੰ ਚਾਰ ਤੋਂ ਪੰਜ ਲੱਖ ਰੁਪਈਆ ਮਿਲਦਾ ਜਾਂ ਨਹੀਂ ਮਿੱਤਰੋ, ਇਹ ਸੱਚ ਹੈਗਾ ਜਾਂ ਨਹੀਂ, ਜਾਂ ਕਰੋੜਾਂ 'ਚ ਖੇਡਦਾ ਜਾਂ ਨਹੀਂ ਕੋਈ ਪਲੇਅਰ, ਤਾਂ ਉਹ ਚੀਜ਼ਾਂ ਮਿੱਤਰੋ ਪੁੱਛੀਆਂ ਜਾਂਦੀਆਂ ਕਮੈਂਟਾਂ ਜ਼ਰੀਏ। ਤਾਂ ਉਹ ਚੀਜ਼ਾਂ ਹੀ ਤੁਹਾਨੂੰ ਦੱਸਣੀਆਂ ਵੀ ਕਿਹੜੀ ਟੀਮ ਕਿੰਨੇ 'ਚ ਬਣਦੀ ਆ, ਅੱਜ ਦੇ ਟੌਪ ਅੱਜ ਦੀ ਟੌਪ ਦੀ ਟੀਮ ਕਿਹੜੀ ਆ, ਕਿਉਂਕਿ ਜੋ ਹੈ ਹਰ ਇੱਕ ਹੀ ਦਰਸ਼ਕ ਇਹਨਾਂ ਚੀਜ਼ਾਂ ਨੂੰ ਜਾਣਨਾ ਚਾਹੁੰਦਾ ਜੋ Kabaddi ਨਾਲ ਜੁੜਿਆ ਹੋਇਆ, ਤਾਂ ਕਿ ਜੋ ਹੈ ਕਿਉਂਕਿ ਹੁਣ Kabaddi ਬਹੁਤ ਉੱਪਰ ਆ, ਕੋਈ ਇਹ ਮਾੜੀ ਧੀੜੀ ਗੇਮ ਨਹੀਂ ਰਹੀ ਮਿੱਤਰੋ। ਪੰਜਾਬ 'ਚ ਹਰ ਕੋਈ ਮੈਂ ਕਹਾਂ ਵੀ ਟੌਪ ਤੇ ਹੀ ਆਪਣੀ ਖੇਡ ਸਰਕਲ Kabaddi ਨੂੰ ਮੰਨਿਆ ਗਿਆ, ਕਿਉਂਕਿ ਹਰ ਇੱਕ ਹੀ ਪਿਆਰ ਕਰਦਾ। ਜਦੋਂ ਮੇਲਿਆਂ ਤੇ ਜਾਂਦੇ ਆ ਲੱਖਾਂ 'ਚ ਲੋਕ ਬੈਠੇ ਹੁੰਦੇ ਆ ਮਿੱਤਰੋ, ਤੁਸੀਂ ਸਭ ਜਾਣਦੇ ਆ। ਸੋ ਦੱਸਦੇ ਆ ਆਪਾਂ ਵੀ ਕਿਹੜਾ ਪਲੇਅਰ ਕਿੰਨੇ ਪੈਸੇ ਜੋ ਹੈ ਮਿਲਦੇ ਆ ਉਹਨੂੰ, ਕਿਹੜਾ ਜੋ ਹੈ ਟੌਪ ਤੇ ਆ ਇਸ ਟਾਈਮ ਸਭ ਤੋਂ ਮਹਿੰਗਾ ਖਿਡਾਰੀ ਕਿਹੜਾ, ਉਹ ਵੀ ਚੀਜ਼ ਤੁਹਾਡੇ ਤਾਈਂ ਸ਼ੇਅਰ ਕਰਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਦੱਸਦੇ ਆ ਮਿੱਤਰੋ, ਪਹਿਲਾਂ ਗੱਲ ਕਰਦੇ ਆ ਆਪਾਂ ਸ਼ੀਲੂ ਦੀ। ਸਭ ਤੋਂ ਵੱਧ ਡਿਮਾਂਡ ਆ ਹਰ ਇੱਕ ਟੂਰਨਾਮੈਂਟ ਤੇ, ਕਮੇਟੀ ਚਾਹੁੰਦੀ ਹੁੰਦੀ ਆ ਮਿੱਤਰੋ ਵੀ ਸਾਡੇ ਪਿੰਡ ਸ਼ੀਲੂ ਆਵੇ, ਤੇ ਇਹ ਨਾ ਬਾਕੀ ਜੋ ਹੈ ਟੂਰਨਾਮੈਂਟਾਂ ਦੀਆਂ ਕਮੇਟੀਆਂ ਤੇ ਆ ਵੀ ਕਿੱਡਾ ਕੋ ਤਗੜਾ ਕੱਪ ਕਰਾ ਰਹੇ ਆ। ਜਿੱਦਾਂ ਬਾਗੜੀਆਂ 'ਚ ਹੋਇਆ ਮਿੱਤਰੋ ਕੰਮ, ਉੱਥੇ ਜੋ ਆ ਪਲੇਅਰ ਸੱਦੇ ਨਹੀਂ ਹੁੰਦੇ, ਇਨਾਮ ਹੀ ਇੰਨੇ ਹੁੰਦੇ ਆ ਵੀ ਹਰ ਇੱਕ ਖਿਡਾਰੀ ਚਾਹੁੰਦਾ ਵੀ ਇਨਾਮ ਬਹੁਤਾ, ਵੈਸੇ ਹੀ ਬਾਗੜੀਆਂ ਵਾਲੇ ਕਾਲੇ ਨੇ ਦੇ ਦੇਣੇ ਆ ਇਨਾਮ। ਸੋ ਇਹ ਟੂਰਨਾਮੈਂਟ ਤੇ ਵੀ ਡਿਪੈਂਡ ਹੁੰਦਾ। ਓਪਨ ਦੇ ਵਿੱਚ ਗੱਲ ਕਰੀਏ ਵੀ ਜਿੱਦਾਂ ਕਮਾਲਪੁਰੇ ਦਾ ਮੇਲਾ ਹੁੰਦਾ, ਉਹਨਾਂ ਦਾ ਬਜਟ ਕੱਲਾ ਆਏ ਨਹੀਂ ਵੀ ਬੈਸਟ ਇਨਾਮ ਦੇਖ ਕੇ ਖਿਡਾਰੀ ਆ ਜਾਂਦੇ ਆ, ਉਹਨਾਂ ਨੂੰ ਕਿਰਾਇਆ ਤੋਂ ਉੱਤੇ ਜਿੱਦਾਂ ਵੱਡੇ ਪਲੇਅਰ ਹੋ ਗਏ ਸ਼ੀਲੂ ਹੁਣੀ, ਜੱਗੂ ਹੁਣੀ, ਉਹਨਾਂ ਨੂੰ ਤਾਂ ਮਿੱਤਰੋ ਵੱਧ ਪੈਸੇ ਵੀ ਦੇਣੇ ਪੈਂਦੇ ਆ, ਸਾਈ ਫੜਾਉਣੀ ਪੈਂਦੀ ਆ ਟੀਮ, ਜਾਂ ਵੀ ਸ਼ੀਲੂ ਨੇ ਆਪਦੀ ਖਿਡਾਉਣੀ ਆ ਤਾਂ ਤੈਨੂੰ ਬਾਹਰੋਂ ਵੀ ਪਾਊਗਾ। ਤੇ ਇੱਕ ਟੀਮ ਦਾ ਕਹੀਏ ਨਾ ਬਜਟ ਵੀ ਇੱਕ ਟੀਮ ਦਾ ਸ਼ੀਲੂ ਜੇ ਬਣਾਵੇ ਟੀਮ ਤਾਂ ਤਿੰਨ ਤੋਂ ਚਾਰ ਲੱਖ ਰੁਪਈਆ ਕੱਲਾ ਸ਼ੀਲੂ ਲਊਗਾ ਮਿੱਤਰੋ, ਕਿਉਂਕਿ ਨਾਲ ਉਹ ਕਦੇ ਕਦੇ ਅੰਬਾ ਖੜਾ ਲੈਂਦਾ, ਉਹ ਵੀ ਬਹੁਤ ਵੱਡਾ ਪਲੇਅਰ ਆਣਾ, ਉਹਦੀ ਵੀ ਮੰਗ ਹੋਊਗੀ, ਕਿਉਂਕਿ ਇਹਨਾਂ ਦੀ ਮੰਗ ਮਿੱਤਰੋ ਵਧਣੀ ਹੋਈ ਜ਼ਰੂਰ ਆ, ਕਿਉਂਕਿ ਮਿਹਨਤ ਆ ਮੁੰਡਿਆਂ ਦੀ। ਸ਼ੀਲੂ ਨੂੰ ਕਦੇ ਕੁਛ ਵੀ ਨਹੀਂ ਮਿਲਦਾ ਹੁੰਦਾ ਸੀ ਜਦੋਂ ਉਹੀ ਖੇਡਣ ਜਾਂਦਾ ਰਿਹਾ ਮਿੱਤਰੋ। ਸੋ ਹਰ ਇੱਕ ਖਿਡਾਰੀ ਦਾ ਸੰਘਰਸ਼ ਹੁੰਦਾ, ਮੈਂ ਇਦਾਂ ਨਹੀਂ ਕਹਿੰਦਾ ਵੀ ਕਿਉਂ ਦਿੰਦੇ ਆ, ਜ਼ਰੂਰ ਯਾਰ ਮਿਹਨਤ ਆ ਮੁੰਡਿਆਂ ਦੀ, ਤਾਂ ਕਰਕੇ ਵੀ ਇਦਾਂ ਜੋ ਹੈ ਉਹਨਾਂ ਨੂੰ ਪੈਸੇ ਮਿਲਦੇ ਆ। ਹਾਕਮ ਵਾਲੀ ਆ ਜੱਗੂ ਟੀਮ ਬਣਾਏ, ਉਹ ਵੀ ਇੱਕ ਤੋਂ ਦੋ ਲੱਖ ਰੁਪਈਆ ਮਿੱਤਰੋ ਜੋ ਹੈ ਮਿਲੂਗਾ ਜ਼ਰੂਰ ਜੇ ਉਹ ਸਾਈ ਫੜੂਗਾ।
ਤਾਂ ਕਿਉਂਕਿ ਜੋ ਹੈ ਉਹਦੀ ਵੀ ਮਿਹਨਤ ਆ। ਸੋ ਹਰ ਇੱਕ ਓਪਨ ਦੀਆਂ ਟੀਮਾਂ ਤੇ ਇਕੱਲੇ ਟੂਰਨਾਮੈਂਟ ਕਰਾਉਣੇ ਬਹੁਤ ਔਖੇ ਆ, ਜੋ ਕਰਾਉਂਦੇ ਆ ਉਹਨਾਂ ਨੂੰ ਪਤਾ ਮਿੱਤਰੋ। ਸਪਾਂਸਰ ਕਰਨੀਆਂ ਪੈਂਦੀਆਂ, ਬਾਹਰਲੇ ਪ੍ਰਮੋਟਰ ਜੋ ਹੈ ਟੀਮਾਂ ਜੋ ਹੈ ਸਪਾਂਸਰ ਕਰਦੇ ਆ। ਕਦੇ ਕੋਈ ਬਿੱਲਾ ਗਿੱਲ ਦੀਨੇ ਵਾਲੀ ਆ, ਲਾੜ ਚੌਲਾ ਨਾ, ਜੋ ਅਮਰੀਕਾ 'ਚ ਬੈਠੇ ਆ ਬੰਦੇ, ਉਹਨਾਂ ਵੱਲੋਂ ਮਿੱਤਰੋ ਟੀਮਾਂ ਸਪਾਂਸਰ ਕੀਤੀਆਂ ਜਾਂਦੀਆਂ। ਸੋ ਇਹ ਚੀਜ਼ਾਂ ਇਹ Kabaddi 'ਚ ਬਹੁਤਿਆਂ ਨੂੰ ਨਹੀਂ ਪਤਾ ਹੋਣਗੀਆਂ, ਸੋ ਤਾਂ ਕਰਕੇ ਮੈਨੂੰ ਵੀ ਇੰਨਾ ਨਹੀਂ ਪਤਾ, ਪਰ ਜਿੰਨੀ ਕੁ ਜਾਣਕਾਰੀ ਹੈਗੀ ਉਹ ਤੁਹਾਡੇ ਤਾਈਂ ਸ਼ੇਅਰ ਕਰਨੀ ਜ਼ਰੂਰੀ ਸਮਝੀ। ਉਹ ਮੈਚਾਂ ਤੇ ਵੀ ਮਿੱਤਰੋ ਬਾਈ ਗੱਲ ਕਰਦੇ ਆ ਵੀ ਸ਼ੋਅ ਮੈਚਾਂ ਤੇ ਜਿੱਦਾਂ ਫਰੰਦੀਪੁਰੀਆ ਗੋਪੀ ਹੋ ਗਿਆ, ਤਾਂ ਉਹ ਗੋਪੀ ਕਿੰਨੇ ਕੁ ਪੈਸੇ ਲੈਂਦਾ? ਤਾਂ ਗੋਪੀ ਉਸਤਾਦ ਵੀ ਮਿੱਤਰੋ ਲੱਖ ਦੇ ਕਰੀਬ ਸਾਈ ਫੜਦਾ, ਲੱਖ ਰੁਪਈਆ ਲੈਣਾ ਹੀ ਪੈਂਦਾ ਉਹਨੂੰ, ਕਿਉਂਕਿ ਬਾਅਦ ਚ ਇਨਾਮ ਬਾਅਦ ਚ ਦੇਖੇ ਜਾਂਦੇ ਆ ਮਿੱਤਰੋ, ਬੈਸਟਾਂ ਨੂੰ ਹਾਰਲੇ ਵਗੈਰਾ, ਤਾਂ ਪਹਿਲਾਂ ਹੀ ਪਹਿਲਾਂ ਲੱਖ ਰੁਪਈਆ ਦੇਣਾ ਪੈਂਦਾ ਖੇਡਣ ਦਾ ਹੀ ਮਿੱਤਰੋ, ਕਿਉਂਕਿ ਉਸੇ ਤਰ੍ਹਾਂ ਹੀ ਉਹ ਟੀਮ ਬਣਾਉਂਦਾ। ਜੇ ਜ਼ਿਆਦਾ ਪੈਸੇ ਦਰਸ਼ਕ ਜਾਂ ਕਮੇਟੀ ਚਾਹੁੰਦੀ ਆ ਵੀ ਇਦੋਂ ਵੀ ਤਗੜੇ ਪਲੇਅਰ ਆਉਣ ਵਿੱਚ, ਤਾਂ ਗੋਪੀ ਦੇ ਨਾਲ ਮਿੱਤਰੋ, ਤਾਂ ਇਦੋਂ ਵੀ ਜ਼ਿਆਦਾ ਫਿਰ ਉੱਦਾਂ ਡਿਮਾਂਡ ਹੋਊਗੀ। ਸੋ ਇਦਾਂ ਵੀ ਲੱਖ ਤਾਂ ਨਾਰਮਲ ਆ ਕੰਮ ਵੀ ਲੱਖ ਲੈ ਕੇ ਜੋ ਹੈ ਸ਼ੋਅ ਮੈਚ ਦੀ ਟੀਮ ਗੋਪੀ ਦੀ ਖੇਡੂਗੀ। ਤਾਂ ਇਹ ਚੀਜ਼ਾਂ ਮਿੱਤਰੋ Kabaddi 'ਚ ਹੁਣ ਪੈਸਾ ਬਹੁਤ ਆ, ਹਰ ਇੱਕ ਪਲੇਅਰ ਚਾਹੁੰਦਾ, ਹਰ ਇੱਕ ਛੋਟੇ ਤੋਂ ਲੈ ਕੇ ਯਾਰ ਵੱਡਾ ਕਹਿੰਦਾ ਵੀ ਅਸੀਂ Kabaddi 'ਚ ਪੈ ਗਏ ਤਾਂ ਸਾਡਾ ਨਾਮ ਬਣ ਜੂ, ਪਰ ਖੇਡਣੀ ਬਹੁਤ ਔਖੀ ਆ ਮਿੱਤਰੋ। ਪੈਸਿਆਂ ਤੋਂ ਹਟ ਕੇ ਗੱਲ ਕਰੀਏ, ਆਪਰੇਸ਼ਨਾਂ ਤੇ ਲੱਖਾਂ ਲੱਗਦੇ ਆ ਮਿੱਤਰੋ ਜੋ ਖਿਡਾਰੀਆਂ ਦੇ ਹੁੰਦੇ ਆ। ਹਨੀ ਪੰਡਤ ਦਾ ਆਪਰੇਸ਼ਨ ਹੋਇਆ ਮਿੱਤਰੋ, ਸ਼ੀਲੂ ਦੇ ਸੱਟਾਂ ਲੱਗੀਆਂ ਹੋਊਗਾਂ, ਉਹ ਵੀ ਜੋ ਆਪਰੇਸ਼ਨ ਕਰਾਏ ਹੋਏ ਆ ਉਹਦੇ ਵੀ। ਹਰ ਇੱਕ ਖਿਡਾਰੀ ਮਿੱਤਰੋ ਸੱਟਾਂ ਫੇਟਾਂ ਨਾਲ ਵੀ ਜੂਝਦਾ, ਤਾਂ ਹੀ ਮੁਕਾਮ ਮਿਲਦੇ ਆ, ਤਾਂ ਹੀ ਜੋ ਹੈ ਇਸ ਮੁਕਾਮ ਤੇ ਆਉਂਦੇ ਆ ਵੀ ਦੁਨੀਆ ਪਿਆਰ ਕਰਦੀ ਆ ਮਿੱਤਰੋ ਮੁੰਡਿਆਂ ਨੂੰ, ਕਿਉਂਕਿ ਹਰ ਇੱਕ ਦੀ ਇੱਛਾ ਹੁੰਦੀ ਆ ਨਵਾਂ ਮੁੰਡਾ ਜੇ ਕੋਈ ਉੱਠਦਾ ਤਾਂ ਉਹਨੂੰ ਵੀ ਹੋਵੇ ਵੀ ਇਨਾਮ ਕਿੰਨਾ ਕਾ, ਪੈਸਾ ਬਹੁਤ ਆ Kabaddi 'ਚ। ਕਿਉਂਕਿ ਜਦੋਂ ਹੁਣ ਟੂਰ ਲੱਗਦੇ ਆ ਨਾ, ਬਾਹਰ ਦੀ ਵੀ ਆਪਾਂ ਗੱਲ ਕਰ ਹੀ ਦਿੰਨੇ ਆ, ਜਦੋਂ ਬਾਹਰਲੇ ਟੂਰ ਲੱਗਦੇ ਆ ਮਿੱਤਰੋ ਉਦੋਂ ਵੀ ਜੋ ਹੈ ਗੱਲਬਾਤ ਕਰੀ ਹੁੰਦੀ ਆ ਜਿਹੜੀ ਵੀ ਉਹਨੇ ਕਲੱਬ ਵੱਲੋਂ ਖੇਡਣਾ। ਜਿੱਦਾਂ ਸ਼ੀਲੂ ਦੀ ਕੋਈ ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਵੀ ਸ਼ੀਲੂ ਨੇ ਗੱਲ ਕੀਤੀ ਆ ਮਿੱਤਰੋ ਬਾਹਰ, ਤਾਂ ਉਹ ਇਦਾਂ ਨਹੀਂ ਵੀ ਉਹਨੂੰ ਵੀਹ ਤੀਹ ਲੱਖ ਰੁਪਈਆ ਇੱਕ ਟੀਮ ਹੀ ਦਊਗੀ ਆਪਦੀ ਉਹਨੂੰ ਇਕੱਲੇ ਨੂੰ ਮਿੱਤਰੋ, ਜੇ ਉਹ ਬਾਹਰ ਇੰਨੇ ਡਾਲਰ, ਕਿਉਂਕਿ ਪੰਜਾਬ 'ਚ ਜ਼ਿਆਦਾ ਪੈਸਾ ਬਣ ਜਾਂਦਾ। ਸੋ ਉਸੇ ਤਰ੍ਹਾਂ ਵੀ ਦਸ ਹਜ਼ਾਰ ਡਾਲਰ ਦੀ ਗੱਲ ਹੋਈ ਆ ਸ਼ੀਲੂ ਦੀ ਵੀ ਮੈਂ ਤੁਹਾਡੀ ਟੀਮ ਵੱਲੋਂ ਖੇਡੂੰਗਾ, ਤੇ ਸਾਰਾ ਸੀਜ਼ਨ ਹੀ ਬੁੱਕ ਕਰਨਾ ਪੈਂਦਾ ਇੱਕ ਪਲੇਅਰ। ਸੋ ਇਸੇ ਤਰ੍ਹਾਂ ਵੀ ਇੱਕੋ ਟੀਮ ਲਈ ਉਹ ਫਿਰ ਧੁੰਮਾਂ ਪਾਉਂਦੇ ਆ। ਇਹ ਚੀਜ਼ਾਂ ਹੀ। ਪਾਲਾ ਵੀ ਵੈਸੇ ਬਹੁਤ ਮਹਿੰਗਾ ਖਿਡਾਰੀ ਆ ਦੁੱਗਾਂ ਵਾਲਾ, ਕਿਉਂਕਿ ਇਹਨਾਂ ਦਾ ਤਾਂ ਟੂਰਨਾਮੈਂਟ ਜੋ ਪੰਜਾਬ 'ਚ ਆਉਣ, ਇਹਨਾਂ ਨੂੰ ਤਾਂ ਖਿਡਾਉਣ ਦੇ ਬਾਰੇ ਤਾਂ ਬਾਅਦ ਦੀ ਗੱਲ ਆ, ਜੇ ਇਕੱਲਾ ਸੱਦਣਾ ਹੀ ਹੋਵੇ ਨਾ, ਇਹਨਾਂ ਦਾ ਸਨਮਾਨ ਵੀ ਜੇ ਮੰਗ ਕਰਨ ਮਿੱਤਰੋ ਵੀ ਆਹ ਹਾਰਲੇ ਦੇ ਦਿਓ ਸਾਨੂੰ ਜਾਂ ਆਹ ਗੱਡੀ ਕਰ, ਫੇਰ ਹੀ ਤੁਹਾਡੇ ਟੂਰਨਾਮੈਂਟ ਤੇ ਆਵਾਂਗੇ ਮਿੱਤਰੋ, ਤਾਂ ਉਹ ਬਹੁਤੀਆਂ ਕਮੇਟੀਆਂ ਮੰਨ ਜਾਂਦੀਆਂ ਵੀ ਕੋਈ ਚੱਕਰ ਨਹੀਂ, ਜੇ ਪਾਲਾ ਸਾਡੇ ਜੋ ਹੈ ਟੂਰਨਾਮੈਂਟ ਤੇ ਆ ਜੇ ਤਾਂ ਸਾਡਾ ਮੇਲਾ ਹੀ ਸਫਲ ਹੋ ਜਾਊਗਾ ਮਿੱਤਰੋ। ਸੋ ਇਹ ਚੀਜ਼ਾਂ ਬਈ ਇਹ ਡਿਮਾਂਡਾਂ ਇਹ ਮਿਹਨਤਾਂ ਕਰਕੇ ਆ ਮਿੱਤਰੋ ਪਾਲਾ ਬ੍ਰਾਂਡ ਬਣਿਆ ਹੋਇਆ ਵੀ ਜੇ ਉਹਨੂੰ ਮੰਗ ਹੀ ਰੱਖਦੀ ਵੀ ਆਉਣਾ ਹੀ ਆ ਤੂੰ ਇਕੱਲੇ ਮੇਲੇ ਤੇ, ਤਾਂ ਪੰਜ ਲੱਖ ਵੀ ਕਵੇ ਤਾਂ ਵੀ ਕਮੇਟੀਆਂ ਮਿੱਤਰੋ ਦੇਣਗੀਆਂ। ਇਹ ਦਹਿਸ਼ਤ ਆ ਮੁੰਡਿਆਂ ਦੀ, ਭਾਵੇਂ ਖੁਸ਼ੀ ਦੀ ਗੱਲ ਆ, ਦੁੱਲੇ ਦੀ ਗੱਲ ਆ, ਹਰ ਇੱਕ ਪਲੇਅਰ ਨੇ ਇਹਨਾਂ ਨੇ ਨਾਂ ਬਣਾਏ ਆ ਮਿੱਤਰੋ, ਇਹਨਾਂ ਦੀਆਂ ਮਿਹਨਤਾਂ। ਬਾਕੀ ਤੁਹਾਨੂੰ ਇਹ ਚੀਜ਼ਾਂ ਦੱਸਣੀਆਂ ਸੀਗੀਆਂ। ਬਾਕੀ ਹੋਰ ਟੀਮਾਂ ਦੀ ਗੱਲ ਕਰੀਏ, ਉਹ ਵੀ ਤੁਹਾਡੇ ਨਾਲ ਦੱਸ ਦਿੰਨਾ ਵੀ ਹਾਕਮ ਵਾਲੀ ਦੀ ਟੀਮ ਜੇ ਬੁੱਕ ਕਰਨੀ ਹੋਵੇ ਇੱਕ ਤੋਂ ਦੋ ਲੱਖ, ਬਾਕੀ ਉਹ ਖਿਡਾਰੀਆਂ ਤੇ ਆ। ਹੁਣ ਸ਼ਕਰਪੁਰੀ ਇਹ ਵੀ ਬਹੁਤ ਟੌਪ ਤੇ ਰਹੇ ਆ, ਪਹਿਲਾਂ ਤਾਂ ਬਹੁਤ ਇਦੋਂ ਵੀ ਟੌਪ ਤੇ ਸੀ ਦੋ ਹਜ਼ਾਰ ਅਠਾਰਾਂ ਉੱਨੀ ਚ ਜੋ ਇੰਦਰਜੀਤ ਨਾਲ ਖੇਡੇ, ਉਦੋਂ ਤਾਂ ਇਹ ਸਿਰਾ ਹੀ ਲਾਉਂਦੇ ਸੀ ਮਿੱਤਰੋ। ਦੋ ਤਿੰਨ ਲੱਖ ਹੀ ਵੀ ਲੈਣਗੇ ਦੜਬੇ ਮੰਡੀ ਵਾਲੇ, ਅੱਸੀ ਨੱਬੇ ਇੱਕ ਹਜ਼ਾਰ, ਕਿਉਂਕਿ ਇਹਨਾਂ ਦਾ ਤਾਂ ਦੌਰ ਰਿਹਾ ਮਿੱਤਰੋ ਦੜਬੇ ਵਾਲਿਆਂ ਦਾ। ਸੋ ਇਹਨਾਂ ਨੇ ਵੀ ਕਮਾਲਾਂ ਹੀ ਕੀਤੀਆਂ। ਦੋਦੇ ਦੀ ਭਿੰਡਰ ਦੀ ਟੀਮ ਇਹ ਵੀ ਸਿਰਾ ਹੀ ਲਾਉਂਦੇ ਆ ਮਿੱਤਰੋ। ਸੋ ਸਾਰੀਆਂ ਹੀ ਇਹ ਮੇਨ ਟੀਮਾਂ ਕਹੀਏ ਵੀ ਟੂਰਨਾਮੈਂਟਾਂ ਤੇ ਜੋ ਹਿੱਸਾ ਲੈਂਦੀਆਂ, ਜੋ ਕਮਾਲਾਂ ਕਰਦੀਆਂ। ਬਾਕੀ ਤੁਸੀਂ ਕਿਹੜੀ ਟੀਮ ਦੇ ਫੈਨ ਆ, ਤੁਹਾਡਾ ਕਿਹੜਾ ਫੇਵਰੇਟ ਪਲੇਅਰ ਆ, ਤੁਸੀਂ ਕਿੱਦਾਂ, ਜੇ ਮੈਂ ਕੁਛ ਗਲਤ ਬੋਲ ਗਿਆ ਹੋਵੇ ਜਾਂ ਕੋਈ ਚੀਜ਼ ਛੱਡ ਗਿਆ ਹੋਇਆ, ਉਹ ਵੀ ਤੁਹਾਡਾ ਦੱਸਣ ਦਾ ਫਰਜ਼ ਆ, ਉਹ ਵੀ ਜ਼ਰੂਰ ਸ਼ੇਅਰ ਕਰਿਓ। ਬਾਕੀ ਜੇ ਮੈਥੋਂ ਗਲਤੀ ਹੋ ਗਈ ਹੋਵੇ ਮਾਫੀ ਮੰਗਦੇ ਆ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚੇ ਵੀ Kabaddi 'ਚ ਨਵੇਂ ਮੁੰਡੇ ਵੀ ਜੁੜਨ, ਤਾਂ ਕਿ ਉਹਨਾਂ ਤੱਕ ਵੀ ਇਨਫੋਰਮੇਸ਼ਨ ਜਾਵੇ। ਧੰਨਵਾਦ।